ਫਿਲਮ Emergency ਦੇ ਵਿਰੋਧ ਦੇ ਵਿੱਚ। ਔਰ ਜਦੋਂ ਅਸੀਂ ਇਹਦਾ ਲਿਖਤੀ ਵੀ ਦਿੱਤਾ ਹੈ, ਪ੍ਰਧਾਨ ਸਾਹਿਬ ਨੇ ਸੀਐਮ ਸਾਹਿਬ ਨੂੰ ਵੀ ਲਿਖ ਕੇ ਭੇਜਿਆ ਹੈ, ਸਾਰੇ ਡਿਪਟੀ ਕਮਿਸ਼ਨਰ ਨੂੰ, ਸਾਡੇ ਮੈਨੇਜਰ ਸਾਹਿਬ ਵੀ ਦੇ ਕੇ ਆਏ ਨੇ, ਪਰ ਸਰਕਾਰ ਨੇ ਪਹਿਲਾਂ ਕੋਈ ਉਪਰਾਲਾ ਨਹੀਂ ਕੀਤਾ ਕਿ ਪਹਿਲਾਂ ਹੀ ਇਹ ਐਲਾਨ ਕਰ ਦਿੰਦੇ ਬੰਦ ਕਰਨ ਦਾ, ਤਾਂ ਸ਼ਾਇਦ ਇੱਥੇ ਸਾਨੂੰ ਧਰਨਾ ਵੀ ਨਾ ਲਾਉਣਾ ਪੈਂਦਾ। ਪਰ ਮੈਂ ਫੇਰ ਵੀ ਉਸ ਤੋਂ ਬਾਅਦ ਫਿਲਮ ਦੇ ਜਿਹੜੇ ਆਪਣੇ ਸਿਨੇਮਾ ਦੇ ਮਾਲਕ ਨੇ ਸਾਰੇ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਮਾਹੌਲ ਨੂੰ ਦੇਖ ਕੇ ਕਿ ਮਾਹੌਲ ਪੰਜਾਬ ਦਾ ਖਰਾਬ ਨਾ ਹੋਵੇ, ਸਾਡੀ ਭਾਈਚਾਰਕ ਸਾਂਝ ਜੋ ਬਣੀ ਹੋਈ ਹੈ, ਜਿਸ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਬਹੁਤ ਵੱਡੀ ਦੇਣ ਹੈ ਭਾਈਚਾਰੇ ਨੂੰ ਇਕੱਠਾ ਕਰਨ ਦੀ, ਭਾਈਚਾਰਕ ਸਾਂਝ ਬਣਾਉਣ ਦੇ ਲਈ, ਅੱਜ ਉਸ ਨੂੰ ਬਰਕਰਾਰ ਰੱਖਣ ਦੇ ਲਈ ਅਸੀਂ ਇਹ ਫਿਲਮ ਦਾ ਵਿਰੋਧ ਕੀਤਾ ਹੈ ਔਰ ਪ੍ਰਸ਼ਾਸਨ ਨੇ ਭਰੋਸਾ ਦਵਾਇਆ ਫਿਲਮ ਨੂੰ ਬੰਦ ਕਰਨ ਦਾ ਔਰ ਫਿਲਮ ਬੰਦ ਕਰ ਦਿੱਤੀ ਹੈ ਪੂਰਨ ਤੌਰ ਤੇ। ਔਰ ਅਸੀਂ ਆਪਣਾ ਧਰਨਾ ਸਮਾਪਤ ਕਰਕੇ ਆਪਣੇ ਆਪਣੇ ਮੰਜ਼ਿਲ ਵੱਲ ਸਾਰੇ ਵਾਪਸੀ ਕਰ ਰਹੇ ਹਾਂ। ਸੋ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਫਿਲਮ ਪੰਜਾਬ ਦੇ ਵਿੱਚ ਕਦੇ ਵੀ ਨਾ ਚਲਾਈ। ਦੇਖੋ, ਇਸ ਦੇ ਪਿੱਛੇ ਬਹੁਤ ਵੱਡੀਆਂ ਏਜੰਸੀਆਂ ਦਾ ਹੱਥ ਹੈ ਔਰ ਮੈਨੂੰ ਇੱਕ ਗੱਲ ਦਾ ਅਫਸੋਸ ਹੈ ਕਿ ਕੇਂਦਰ ਦੀ ਸਰਕਾਰ ਨੇ, ਭਾਰਤੀ ਜਨਤਾ ਪਾਰਟੀ ਨੇ ਉਸ ਨੂੰ ਖੁੱਲ੍ਹੀ ਛੁੱਟੀ ਦੇ ਰੱਖੀ ਹੈ ਕਿ ਕਿਸਾਨਾਂ ਦਾ ਵਿਰੋਧ ਕਰੇ ਤਾਂ ਕੰਗਣਾ ਰਣੌਤ ਅੱਗੇ ਆਉਂਦੀ ਹੈ, ਸਿੱਖਾਂ ਦਾ ਵਿਰੋਧ ਕਰਨ ਦੇ ਲਈ ਸਾਡੇ ਧਾਰਮਿਕ ਕੋਈ ਵੀ ਸਥਾਨ ਹੈ ਜਿੱਥੇ ਵੀ ਵਿਰੋਧ ਕਰਨਾ ਹੈ ਔਰ ਕੰਗਣਾ ਰਣੌਤ ਨੂੰ ਖੁੱਲ੍ਹੀ ਛੁੱਟੀ ਹੈ। ਔਰ ਇਹ ਜੋ ਸਾਡਾ ਮਾਹੌਲ ਹੈ, ਇਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਇਸ ਤੇ ਨੱਥ ਪਾਉਣੀ ਚਾਹੀਦੀ ਹੈ, ਕਿਉਂਕਿ ਪੰਜਾਬੀ ਸਾਰਾ ਕੁਝ ਜਾਣਦੇ ਨੇ। ਕੰਗਣਾ ਰਣੌਤ ਨੂੰ ਵੀ ਇਸ ਬਾਰੇ ਜਾਣਕਾਰੀ ਹੈ। ਉਹ ਥੱਪੜ ਅੱਜ ਤੱਕ ਵੀ ਉਸ ਦੇ ਕੰਨਾਂ ਦੇ ਵਿੱਚ ਗੂੰਜ ਰਿਹਾ ਹੈ ਕਿ ਪੰਜਾਬੀ ਫਿਰ ਇਸ ਤਰ੍ਹਾਂ ਸਮਝਾਉਣਾ ਵੀ ਜਾਣਦੇ ਨੇ। ਇਸ ਲਈ ਇਹ ਫਿਲਮ ਨੂੰ ਸੰਪੂਰਨ ਤੌਰ ਤੇ ਪੰਜਾਬ ਦੇ ਵਿੱਚੋਂ ਬੰਦ ਕੀਤਾ ਜਾਵੇ। ਕਦੇ ਇਹ ਸੋਚਿਆ ਵੀ ਨਾ ਜਾਵੇ ਕਿ ਇਹ ਫਿਲਮ ਜੋ ਹੈ, ਜਿੱਥੇ ਸਾਡੇ ਮਹਾਨ ਜਰਨੈਲ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਉਹ ਫਿਲਮ ਅਸੀਂ ਕਦੇ ਵੀ ਪੰਜਾਬ ਦੇ ਵਿੱਚ ਇੱਥੇ ਚੱਲਣ ਨਹੀਂ ਦੇਣੀ।